ਦੇਖੋ ਜੀ, ਰੈਡੀਮੇਡ ਦੇ ਵਿੱਚ ਲੈ ਕੇ ਆਏ ਆ, ਪੂਰੇ ਨਵੇਂ ਅਨਾਰਕਲੀ ਲੌਂਗ ਪੀਸ ਲੈ ਕੇ ਆਏ ਆ। ਇਹਨਾਂ ਦੇ ਵਿੱਚ ਵੈਰਾਈਟੀ ਅਸੀਂ ਬਹੁਤ ਲੈ ਕੇ ਆਏ। ਲਗਜ਼ਰੀ, ਚਾਹੇ ਹੈਂਡ ਵਰਕ ਦੇ ਵਿੱਚ ਲੈਣਾ ਪੀਸ, ਚਾਹੇ ਤੁਸੀਂ ਲਹਿੰਗਾ ਚੋਲੀ ਦੇ ਵਿੱਚ ਲੈਣਾ, ਚਾਹੇ ਤੁਸੀਂ ਇੱਧਰ ਥ੍ਰੈਡ ਵਰਕ ਦੇ ਨਾਲ ਤਿਆਰ ਕੀਤੇ ਹੋਏ ਲੌਂਗ ਲਹਿੰਗੇ ਲੈਣੇ ਆ, ਵੀਹ ਪਰਸੈਂਟ ਡਿਸਕਾਊਂਟ ਦਵਾਂਗੇ ਔਨ ਐਮ ਆਰ ਪੀ ਤੇ। ਚਾਹੇ ਤੁਸੀਂ ਪਾਕਿਸਤਾਨੀ ਸਟਾਈਲ ਦੇ ਵਿੱਚ ਪੀਸ ਲੈਣਾ, ਚਾਹੇ ਤੁਸੀਂ ਇਦਾਂ ਹੈਂਡ ਵਰਕ ਦੇ ਨਾਲ ਤੁਸੀਂ ਲੌਂਗ ਕੱਟ ਦੇ ਵਿੱਚ ਪੀਸ ਲੈਣਾ ਵਾ।
ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਸੁਪਰ ਕੱਪੜਾ, ਸੁਪਰ ਕੁਆਲਿਟੀ ਲੈ ਕੇ ਆਏ, ਪਰ ਇੱਥੇ ਫਾਇਦਾ ਪਤਾ ਕੀ ਆ? ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ ਚਾਰ ਚਾਰ ਹਜ਼ਾਰ ਚ, ਇੱਥੇ ਸਾਨੂੰ ਦੇਣੀ ਦੋ ਹਜ਼ਾਰ ਰੁਪਏ ਦੀ। ਦੋ ਹਜ਼ਾਰ ਰੁਪਏ ਦੇ ਉੱਤੇ ਵੀ ਤੁਹਾਨੂੰ ਅਸੀਂ ਵੀਹ ਪਰਸੈਂਟ ਆਫ ਦੇਣੀ ਆ। ਵੀਹ ਪਰਸੈਂਟ ਆਫ ਦੇਣ ਤੋਂ ਬਾਅਦ ਤੁਸੀਂ ਦੇਖੋ, ਤੁਹਾਨੂੰ ਸਿਰਫ ਸੋਲਾਂ ਸੌ ਰੁਪਏ ਦਾ ਇਹ ਪੈ ਜਾਣਾ। ਆਹ ਤੁਸੀਂ ਚੀਜ਼ ਚੈੱਕ ਕਰ ਲਓ, ਪੈਂਟ ਪਲਾਜੋ ਸੂਟ ਆ, ਇਹਦਾ ਫਰੰਟ ਦੇਖੋ ਬੜਾ ਹੈਵੀ ਆ। ਇਹ ਸਿਰਫ ਇੱਕ ਹਜ਼ਾਰ ਰੁਪਏ ਦਾ, ਇਹਦੇ ਉੱਤੇ ਡਿਸਕਾਊਂਟ ਕਰਕੇ ਤੁਹਾਨੂੰ ਅਸੀਂ ਸਿਰਫ ਅੱਠ ਸੌ ਰੁਪਏ ਦਾ ਦੇਵਾਂਗੇ।
ਲਗਜ਼ਰੀ ਚੀਜ਼ਾਂ ਦੇਖੋ, ਚੈੱਕ ਕਰੋ, ਹੈਂਡ ਵਰਕ ਦੇ ਨਾਲ ਜਾਰਜਟ ਤੇ ਪੀਸ ਲੈ ਕੇ ਆਏ ਆ। ਬਾਜ਼ਾਰ 'ਚ ਪੰਜ ਹਜ਼ਾਰ, ਇੱਥੇ ਮਿਲੂਗਾ ਪੱਚੀ ਸੌ ਪਚਾਨਵੇਂ ਦਾ, ਉਹਦੇ ਵਿੱਚੋਂ ਵੀ ਵੀਹ ਪਰਸੈਂਟ ਲੈਸ ਕਰਕੇ ਦਵਾਂਗੇ। ਚਾਹੇ ਚਿਨੋਨ ਸ਼ਿਫੋਨ ਦੇ ਵਿੱਚ ਲੈਣੀ ਆ, ਚਾਹੇ ਔਰਗੈਂਜਾ 'ਚ ਲੈਣੀ ਆ, ਚਾਹੇ ਜਾਰਜਟ 'ਚ ਲੈਣੀ ਆ, ਚਾਹੇ ਤੁਸੀਂ ਸ਼ਿਮਰ ਦੇ ਵਿੱਚ ਲੈਣੀ ਆ, ਚਾਹੇ ਕਰੇਵ ਦੇ ਵਿੱਚ ਲੈਣੀ ਆ, ਲਗਜ਼ਰੀ ਵੈਰਾਈਟੀਆਂ ਇਸ ਟਾਈਮ ਆ ਚੁੱਕੀਆਂ। ਜੈਕਟ ਸੈੱਟ 'ਤੇ ਕਲਰ ਸਾਡੇ ਕੋਲ ਬਹੁਤ ਆ, ਰੀਜਨੇਬਲ ਵੈਰਾਈਟੀ ਰਹਿ ਚੁੱਕੀ ਆ। ਸਾਡੇ ਕੋਲ ਸਿਰਫ ਇਹੀ ਸਟਾਕ ਆ ਜਿਹਦੇ ਉੱਤੇ ਅਸੀਂ ਵੀਹ ਪਰਸੈਂਟ ਡਿਸਕਾਊਂਟ ਲਾਇਆ। ਤਾਂ ਕੋਟ ਦੇ ਵਿੱਚ ਤੁਸੀਂ ਚੈੱਕ ਕਰੋ ਕਿੰਨੀ ਡਿਜ਼ਾਈਨ, ਕਿੰਨੀ ਵੈਰਾਈਟੀ ਪੂਰਾ।
ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਵੱਖੋ ਵੱਖਰੋ ਰੇਂਜ, ਵੱਖੋ ਵੱਖਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਬਾਜ਼ਾਰ 'ਚ ਜੋ ਮਰਜ਼ੀ ਦਾ ਰੇਟ ਹੋਵੇ, ਪਰ ਅਸੀਂ ਤੁਹਾਨੂੰ ਆਹ ਪੱਚੀ ਸੌ ਰੁਪਏ 'ਚ ਦੇਵਾਂਗੇ। ਨਾਲੇ ਆਹ ਦੇਖੋ ਉੱਪਰ ਕਿੰਨਾ ਸੋਹਣਾ ਡਿਜ਼ਾਈਨ, ਕਿੰਨਾ ਸੋਹਣਾ ਵਰਕ ਹੋਇਆ।
ਪਾਕਿਸਤਾਨੀ ਸਟਾਈਲ ਵੀ ਦੇਣ ਜਾ ਰਹੇ ਹਾਂ ਅਸੀਂ ਬਾਜ਼ਾਰਾਂ ਦੇ ਵਿੱਚ ਜਿਹਦਾ ਦਸ ਹਜ਼ਾਰ ਤੋਂ ਘੱਟੋ ਘੱਟ ਪ੍ਰਾਈਸ ਆ। ਚੱਕੋ ਵੀਹ ਪਰਸੈਂਟ ਲੈਸ ਲਾ ਕੇ ਕੋਈ ਪੰਜ ਹਜ਼ਾਰ ਤੇ, ਕੋਈ ਸੱਤ ਹਜ਼ਾਰ ਤੇ, ਕੋਈ ਅੱਠ ਹਜ਼ਾਰ ਤੇ ਇਦਾਂ ਦੀਆਂ ਚੀਜ਼ਾਂ ਦੇ ਰਹੇ ਹਾਂ।
ਇਹਦਾ ਰੇਟ ਹੈਗਾ ਸਿਰਫ ਪੰਜ ਹਜ਼ਾਰ ਰੁਪਈਆ। ਆਹ ਤੁਸੀਂ ਚੈੱਕ ਕਰ ਲਓ, ਇਹ ਤੁਹਾਨੂੰ ਅਸੀਂ ਦਵਾਂਗੇ ਬਵੰਜਾ ਸੌ ਰੁਪਏ ਦੇ ਵਿੱਚ। ਜੇ ਤੁਸੀਂ ਚਾਹੁੰਦੇ ਵੀ ਉਦੋਂ ਵੀ ਉੱਪਰਲੀ ਰੇਂਜ ਲੈਣੀ ਆ, ਬਾਜ਼ਾਰ ਦਾ ਰੇਟ ਹੈਗਾ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਇੱਦਾਂ ਰੇਟ ਚੱਲਦੇ ਆ, ਪਰ ਅਸੀਂ ਤੁਹਾਨੂੰ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਹੈਵੀ ਸ਼ਰਾਰੇ, ਗਰਾਰੇ, ਪਲਾਜੋ ਡਰੈਸਾਂ ਦੇ ਦੇਣੀਆਂ ਹੈਗੀਆਂ।
ਦੇਖੋ ਜੀ, ਹੁਣ ਇੱਕ ਲੱਖ ਰੁਪਏ ਵਾਲਾ ਲਹਿੰਗਾ ਸਿਰਫ ਦੇਣ ਜਾ ਰਹੇ ਹਾਂ ਤੀਹ ਹਜ਼ਾਰ 'ਚ। ਹਾਂਜੀ, ਧਿਆਨ ਨਾਲ ਸੁਣ ਲਓ, ਇੱਕ ਲੱਖ ਵਾਲਾ ਲਹਿੰਗਾ ਤੀਹ ਹਜ਼ਾਰ ਰੁਪਏ ਦੇ ਵਿੱਚ।
ਵੈਸੇ ਸਾਡੇ ਕੋਲ ਲਹਿੰਗਾ ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਰੁਪਏ ਦਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ, ਜਿੱਦਾਂ ਦਾ ਟੇਸਟ ਚਾਹੀਦਾ ਉਹ ਦਵਾਂਗੇ।
ਜੀ ਲਹਿੰਗੇ ਚੈੱਕ ਕਰ ਲਓ, red, maroon, magenta, wine, purple, peacock, ਤੁਸੀਂ ਜਿੱਦਾਂ ਦੇ ਕਲਰ ਲੈਣੇ ਉਦਾਂ ਦੇ ਅਵੇਲੇਬਲ ਆ ਸਾਡੇ ਕੋਲ। ਪੰਜ ਹਜ਼ਾਰ, ਸੱਤ ਹਜ਼ਾਰ ਤੋਂ ਲਹਿੰਗਾ ਰੈੱਡ ਵੈਡਿੰਗ ਹੈਵੀ ਸ਼ੁਰੂ ਹੋ ਜਾਂਦਾ ਵਾ।
ਇਹਦਾ ਪ੍ਰਾਈਸ ਪਤਾ ਕੀ ਆ? ਬਾਜ਼ਾਰ 'ਚ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ, ਸਾਡਾ ਰੇਟ ਹੈਗਾ ਸਿਰਫ ਪਚਾਨਵੇਂ ਸੌ ਰੁਪਏ। ਲਓ ਜੀ, ਹੁਣ ਮੈਂ ਤੁਹਾਨੂੰ ਲੈ ਕੇ ਆਇਆ ਪੰਜਾਬ ਦੇ ਸਭ ਤੋਂ ਲਗਜ਼ਰੀ ਸਟੋਰ Matu Shree Dastar ਅੰਕਲ ਓਮ Baghapurana Matu Shree Dastar ਦੇ ਸਟੋਰ ਤੇ, ਜਿੱਥੇ ਸੂਟਾਂ ਦੀਆਂ ਵੀਡੀਓ ਤੁਹਾਨੂੰ ਅਸੀਂ ਬਹੁਤ ਦਿਖਾਉਂਦੇ ਆ, ਪਰ ਅੱਜ ਰੈਡੀਮੇਡ ਦੇ ਉੱਤੇ ਬਹੁਤ ਸੁਪਰ ਕਲੈਕਸ਼ਨ ਲੱਗੀ ਹੋਈ ਹੈ, ਜਿੱਥੇ ਤੁਹਾਨੂੰ ਅੱਠ ਸੌ ਰੁਪਏ ਤੋਂ ਰੈਡੀਮੇਡ ਅਸੀਂ ਸ਼ਰਾਰੇ ਗਰਾਰੇ ਤੁਹਾਨੂੰ ਸ਼ੁਰੂ ਕਰਕੇ ਦਵਾਂਗੇ, ਉਸ ਤੋਂ ਟੌਪਸ ਲਗਜ਼ਰੀ ਦਿਖਾਵਾਂਗੇ। ਸੋ ਬਾਈ, ਸੂਟਾਂ ਦੇ ਵਿੱਚ ਤਾਂ ਬਹੁਤ ਸਾਰੀ ਤੁਸੀਂ ਵੈਰਾਈਟੀ ਦਿਖਾਈ ਹੈ ਨਾ, ਰੈਡੀਮੇਡ ਦੇ ਵਿੱਚ ਕੀ ਸਪੈਸ਼ਲ ਲੈ ਕੇ ਆਏ ਹੋ, ਕਿਹੜੀ ਆਫਰ ਚੱਲ ਰਹੀ ਆ?
ਦੇਖੋ ਜੀ, ਰੈਡੀਮੇਡ ਦੇ ਵਿੱਚ ਲੈ ਕੇ ਆਏ ਆ, ਪੂਰੇ ਨਵੇਂ ਅਨਾਰਕਲੀ ਲੌਂਗ ਪੀਸ ਲੈ ਕੇ ਆਏ ਆ। ਇਹਨਾਂ ਦੇ ਵਿੱਚ ਵੈਰਾਈਟੀ ਅਸੀਂ ਬਹੁਤ ਲੈ ਕੇ ਆਏ। ਲਗਜ਼ਰੀ, ਚਾਹੇ ਹੈਂਡ ਵਰਕ ਦੇ ਵਿੱਚ ਲੈਣਾ ਪੀਸ, ਚਾਹੇ ਤੁਸੀਂ ਲਹਿੰਗਾ ਚੋਲੀ ਦੇ ਵਿੱਚ ਲੈਣਾ, ਚਾਹੇ ਤੁਸੀਂ ਇੱਧਰ ਥ੍ਰੈਡ ਵਰਕ ਦੇ ਨਾਲ ਤਿਆਰ ਕੀਤੇ ਹੋਏ ਲੌਂਗ ਲਹਿੰਗੇ ਲੈਣੇ ਆ। ਇਹਨਾਂ ਦੇ ਵਿੱਚ ਨਵੀਂ ਆਫਰ ਲੈ ਕੇ ਆਏ ਆ, ਵੀਹ ਪਰਸੈਂਟ ਡਿਸਕਾਊਂਟ ਦਵਾਂਗੇ ਔਨ ਐਮ ਆਰ ਪੀ ਤੇ। ਚਾਹੇ ਤੁਸੀਂ ਪਾਕਿਸਤਾਨੀ ਸਟਾਈਲ ਦੇ ਵਿੱਚ ਪੀਸ ਲੈਣਾ, ਚਾਹੇ ਤੁਸੀਂ ਇਦਾਂ ਹੈਂਡ ਵਰਕ ਦੇ ਨਾਲ ਤੁਸੀਂ ਲੌਂਗ ਕੱਟ ਦੇ ਵਿੱਚ ਪੀਸ ਲੈਣਾ ਵਾ, ਲੌਂਗ ਤੁਸੀਂ ਲਹਿੰਗਾ ਚੋਲੀ ਲੈਣੀ ਆ, ਚਾਹੇ ਤੁਸੀਂ ਡਰੈਸ ਲੈਣੀ ਆ ਪ੍ਰਿੰਟਡ ਦੇ ਵਿੱਚ। ਆਹ ਚੈੱਕ ਕਰੋ ਤੁਸੀਂ, ਇਹ ਵੀ ਲਹਿੰਗਾ ਚੋਲੀ ਹੈ, ਇਹ ਜਾਰਜੱਟ ਦੇ ਵਿੱਚ ਬਣੀ ਵੀ ਹੈ। ਚਾਹੇ ਤੁਸੀਂ ਸ਼ਰਾਰੇ ਗਰਾਰੇ ਦੇ ਵਿੱਚ ਲੈਣੇ ਆ, ਤੇ ਵੈਰਾਈਟੀ ਅਸੀਂ ਡਰੈਸਾਂ ਦੇ ਵਿੱਚ ਵੀ ਟੌਪ ਕਲਾਸ ਲੈ ਕੇ ਆਏ। ਦੇਖੋ ਜੀ, ਹੁਣ ਤੁਹਾਨੂੰ ਚੰਡੀਗੜ੍ਹ, ਮੋਹਾਲੀ ਜਾਂ ਦਿੱਲੀ ਜਾਂ ਅੰਬਾਲੇ ਜਾਣ ਦੀ ਲੋੜ ਨਹੀਂ ਆ। ਤੁਸੀਂ ਬਾਘੇਪੁਰਾਣੇ ਮੋਗਾ ਰੋਡ ਤੇ ਆ ਕੇ ਵੀ ਤੁਸੀਂ ਇਦਾਂ ਦੀਆਂ luxury heavy heavy royal class ਡਰੈਸਾਂ ਬਾਏ ਕਰ ਸਕਦੇ ਹੋ। ਰੇਟ ਅਸੀਂ ਗਾਰੰਟੀ ਦਿੰਦੇ ਆ, ਜੋ ਅਸੀਂ ਰੇਟ ਦੇ ਰਹੇ ਹਾਂ, ਜੋ ਕੁਆਲਿਟੀ ਦੇ ਰਹੇ ਹਾਂ, ਕਿਤੋਂ ਵੀ ਨਹੀਂ ਮਿਲਣੀ। ਦੇਖੋ ਜੀ, ਲਗਜ਼ਰੀ ਹੈਵੀ ਡਰੈਸਾਂ ਲੈ ਕੇ ਆਏ ਜਿਹੜੀਆਂ ਤੁਸੀਂ ਲੁਧਿਆਣੇ, ਚੰਡੀਗੜ੍ਹ ਤੋਂ ਰੈਂਟ ਤੇ ਲੈਂਦੇ ਹੋ, ਅਸੀਂ ਤੁਹਾਨੂੰ ਪੰਜ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਦੇ ਵਿੱਚ ਅਸੀਂ ਬਾਏ ਕਰਾ ਕੇ ਦੇ ਦਾਂਗੇ। ਤੁਸੀਂ ਚੈੱਕ ਕਰੋ, ਚਾਹੇ ਕੰਟਰਾਸਟ ਪੀਸ ਲੈਣਾ ਵਾ, ਚਾਹੇ ਤੁਸੀਂ ਹੈਂਡ ਵਰਕ ਦੇ ਵਿੱਚ ਪੂਰਾ ਆਲ ਓਵਰ ਪੀਸ ਲੈਣਾ ਵਾ, ਚਾਹੇ ਤੁਸੀਂ ਲੌਂਗ ਸ਼ਰਟ ਦੇ ਨਾਲ ਲਹਿੰਗਾ ਲੈਣਾ, ਸ਼ਰਾਰਾ, ਗਰਾਰਾ, ਸਾਰਾ ਕੁਝ ਹੀ ਅਵੇਲੇਬਲ ਮਿਲੂਗਾ।
ਦੇਖੋ ਇੱਥੇ ਤੁਸੀਂ ਇਹ ਵੀ ਦੇਖੋ, ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਸੁਪਰ ਕੱਪੜਾ, ਸੁਪਰ ਕੁਆਲਿਟੀ ਲੈ ਕੇ ਆਏ। ਪਰ ਇੱਥੇ ਫਾਇਦਾ ਪਤਾ ਕੀ ਆ? ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ ਚਾਰ ਚਾਰ ਹਜ਼ਾਰ 'ਚ, ਇੱਥੇ ਸਾਨੂੰ ਦੇਣੀ ਦੋ ਹਜ਼ਾਰ ਰੁਪਏ ਦੀ। ਦੋ ਹਜ਼ਾਰ ਰੁਪਏ ਦੇ ਉੱਤੇ ਵੀ ਤੁਹਾਨੂੰ ਅਸੀਂ ਵੀਹ ਪਰਸੈਂਟ ਆਫ ਦੇਣੀ ਆ। ਵੀਹ ਪਰਸੈਂਟ ਆਫ ਦੇਣ ਤੋਂ ਬਾਅਦ ਤੁਸੀਂ ਦੇਖੋ, ਤੁਹਾਨੂੰ ਸਿਰਫ ਸੋਲਾਂ ਸੌ ਰੁਪਏ ਦਾ ਇਹ ਪੈ ਜਾਣਾ। ਆਹ ਤੁਸੀਂ ਇੱਕ ਹੋਰ ਚੀਜ਼ ਤੁਹਾਨੂੰ ਚੈੱਕ ਕਰਾਉਂਦੇ ਆ। ਬਹੁਤ ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਕਾਫੀ ਮਿਲ ਜਾਣੀ, ਚਾਹੇ ਤੁਸੀਂ ਬਲੈਕ ਲੈਣਾ ਹੈਗਾ, ਤੁਸੀਂ ਯੈਲੋ ਲੈਣਾ, ਤੁਸੀਂ ਹਰ ਤਰ੍ਹਾਂ ਦੀ ਚੀਜ਼ ਲੈਣੀ ਆ। ਹੁਣ ਤੁਹਾਡਾ ਵੱਡਾ ਫਾਇਦਾ ਕੀ ਕਰਨਾ, ਆਹ ਤੁਸੀਂ ਚੀਜ਼ ਚੈੱਕ ਕਰ ਲਓ, ਪੈਂਟ ਪਲਾਜੋ ਸੂਟ ਆ। ਇਹਦਾ ਫਰੰਟ ਦੇਖੋ, ਬੜਾ ਹੈਵੀ ਆ। ਇਹ ਸਿਰਫ ਇੱਕ ਹਜ਼ਾਰ ਰੁਪਏ ਦਾ, ਇਹਦੇ ਉੱਤੇ ਡਿਸਕਾਊਂਟ ਕਰਕੇ ਤੁਹਾਨੂੰ ਅਸੀਂ ਸਿਰਫ ਅੱਠ ਸੌ ਰੁਪਏ ਦੇਵਾਂਗੇ। ਬਾਜ਼ਾਰ 'ਚ ਪੱਚੀ ਸੌ ਰੁਪਈਆ, ਸਾਡਾ ਸਿਰਫ ਅੱਠ ਸੌ ਰੁਪਏ। ਅੱਠ ਅੱਠ ਸੌ ਰੁਪਏ ਦੇ ਵਿੱਚ ਇੱਦਾਂ ਦੀਆਂ ਤੁਹਾਨੂੰ ਅਸੀਂ ਆਈਟਮਾਂ ਦੇ ਦੇਣੀਆਂ ਹੈਗੀਆਂ। ਆਹ ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਦੇ ਉੱਤੇ ਅਸੀਂ ਰੇਟ ਲਿਖ ਕੇ ਲਾਇਆ। ਜਿੱਥੇ ਤੁਹਾਨੂੰ ਇੱਕ ਹਜ਼ਾਰ ਰੁਪਏ ਚੀਜ਼ ਮਿਲਣੀ ਆ, ਉੱਥੇ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ। ਇਹ ਵੀ ਸਿਰਫ ਅੱਠ ਸੌ ਰੁਪਏ ਦੇ ਵਿੱਚ ਰੈਡੀਮੇਡ ਪੈਂਟ ਪਲਾਜੋ ਦੇਵਾਂਗੇ ਤੁਹਾਨੂੰ।
ਦੇਖੋ ਜੀ, ਲਗਜ਼ਰੀ ਚੀਜ਼ਾਂ ਦੇਖੋ, ਚੈੱਕ ਕਰੋ, ਹੈਂਡ ਵਰਕ ਦੇ ਨਾਲ ਜਾਰਜੱਟ ਤੇ ਪੀਸ ਲੈ ਕੇ ਆਏ ਆ। ਬਾਜ਼ਾਰ 'ਚ ਪੰਜ ਹਜ਼ਾਰ, ਇੱਥੇ ਮਿਲੂਗਾ ਪੱਚੀ ਸੌ ਪਚਾਨਵੇਂ ਦਾ, ਉਹਦੇ ਵਿੱਚੋਂ ਵੀ ਵੀਹ ਪਰਸੈਂਟ ਲੈਸ ਕਰਕੇ ਦਵਾਂਗੇ। ਡਿਜ਼ਾਈਨ ਬਹੁਤ ਸੋਹਣਾ, ਕਲਰ ਚਾਰਟ ਬਹੁਤ ਪਿਆਰਾ ਰਹਿਣ ਵਾਲਾ। ਚੈੱਕ ਕਰੋ ਜੀ, ਵਾਈਨ, ਮੂੰਗੀਆ ਤੇ ਨੇਵੀ ਕਲਰ ਦੇ ਵਿੱਚ ਲੈ ਕੇ ਆਏ ਆ। ਤੁਸੀਂ ਚੀਜ਼ਾਂ ਚੈੱਕ ਕਰ ਲਓ, ਚਾਹੇ ਚਿਨੋਨ ਸ਼ਿਫੋਨ ਦੇ ਵਿੱਚ ਲੈਣੀ ਆ, ਚਾਹੇ ਔਰਗੈਂਜਾ 'ਚ ਲੈਣੀ ਆ, ਚਾਹੇ ਜਾਰਜੱਟ 'ਚ ਲੈਣੀ ਆ, ਚਾਹੇ ਤੁਸੀਂ ਸ਼ਿਮਰ ਦੇ ਵਿੱਚ ਲੈਣੀ ਆ, ਚਾਹੇ ਕਰੇਵ ਦੇ ਵਿੱਚ ਲੈਣੀ ਆ, ਲਗਜ਼ਰੀ ਵੈਰਾਈਟੀਆਂ ਇਸ ਟਾਈਮ ਆ ਚੁੱਕੀਆਂ ਔਰ ਇਹਨਾਂ ਦੇ ਵਿੱਚ ਵੀ ਵੀਹ ਪਰਸੈਂਟ ਔਨ ਐਮ ਆਰ ਪੀ ਤੇ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਸਿਰਫ ਇੱਕ ਹਫ਼ਤੇ ਵਾਸਤੇ।
ਆਹ ਦੇਖੋ ਜੀ, ਬਥੇਰੀਆਂ ਤੁਸੀਂ ਲੁੱਟਾਂ ਬਾਜ਼ਾਰਾਂ 'ਚ ਕਰਾ ਲਈਆਂ, ਅਸੀਂ ਤੁਹਾਨੂੰ ਆਹ ਦਵਾਂਗੇ ਦੋ ਹਜ਼ਾਰ ਰੁਪਏ ਦਾ, ਇਹਦੇ ਉੱਤੇ ਵੀਹ ਪਰਸੈਂਟ ਆਫ, ਇਹ ਵੀ ਸੋਲਾਂ ਸੌ ਰੁਪਏ ਦਾ ਰਹਿ ਗਿਆ। ਜਿਹੜਾ ਬਾਜ਼ਾਰ ਤੁਸੀਂ ਚਾਰ ਹਜ਼ਾਰ ਦਾ ਲੈਣਾ, ਅਸੀਂ ਸੋਲਾਂ ਸੌ ਰੁਪਏ ਦੇ ਵਿੱਚ ਸ਼ਰਾਰਾ ਗਰਾਰਾ ਦੇ ਦਿਆਂਗੇ। ਆਹ ਤੁਸੀਂ ਚੈੱਕ ਕਰ ਲਓ, ਇਹਦੇ ਉੱਤੇ ਹੋਰ ਅਸੀਂ ਵੱਡਾ ਫਾਇਦਾ ਤੁਹਾਡਾ ਅਸੀਂ ਕਰ ਰਹੇ ਹਾਂ। ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ ਪੰਜ ਹਜ਼ਾਰ, ਛੇ ਹਜ਼ਾਰ ਰੁਪਏ ਦਾ, ਆਹ ਦੇਖੋ ਰੇਟ ਅਸੀਂ ਲਿਖ ਕੇ ਲਾਇਆ, ਸਾਡਾ ਰੇਟ ਹੈਗਾ ਬਾਈ ਸੌ ਨੜਿਨਵੇਂ, ਇਹਦੇ ਉੱਤੇ ਵੀ ਵੀਹ ਪਰਸੈਂਟ ਆਫ, ਮਤਲਬ ਪੰਤਾਲੀ ਪੰਤਾਲੀ ਸੌ, ਚਾਰ ਚਾਰ ਹਜ਼ਾਰ ਵਾਲੀ ਚੀਜ਼ਾਂ ਤੁਹਾਨੂੰ ਅਸੀਂ ਦੋ ਦੋ ਹਜ਼ਾਰ, ਇੱਕੀ ਇੱਕੀ ਸੌ ਰੁਪਏ ਦੇ ਵਿੱਚ ਦੇਣੀਆਂ।
ਨਾ
ਸੋਹਣੇ ਰੰਗ ਆ, ਸੋਹਣੇ ਡਿਜ਼ਾਈਨ ਆ। ਚਾਹੇ ਪੈਂਟ ਪਲਾਜੋ ਲੈ ਜਾਓ, ਚਾਹੇ ਸ਼ਰਾਰਾ ਗਰਾਰਾ ਲੈ ਜਾਓ, ਚਾਹੇ ਤੁਸੀਂ ਲੈ ਜਾਓ ਗਾਊਨ, ਹਰ ਕਿਸੇ ਦੇ ਉੱਤੇ ਬਹੁਤ ਵੱਡੀ ਆਫਰ ਆ। ਇੱਕ ਹੋਰ ਤੁਹਾਡਾ ਫਾਇਦਾ ਕਰ ਦਿੰਦੇ ਹਾਂ, ਪੂਰਾ ਦੇਖੋ ਫਰੰਟ ਹੈਵੀ ਆ, ਸਿਰਫ ਸਤਾਰਾਂ ਸੌ ਪੰਜਾਹ ਰੁਪਏ ਦਾ ਪੀਸ ਦੇ ਰਹੇ ਹਾਂ, ਜੋ ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਪੰਤਾਲੀ ਸੌ, ਚਾਰ ਚਾਰ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ।
ਆਹ ਚੱਕੋ ਜੀ ਹੁਣ ਜੈਕਟ ਸੂਟ, ਜਿਹੜਾ ਤੁਸੀਂ ਕਹਿੰਦੇ ਸੀ ਦਸ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਪੰਜ ਹਜ਼ਾਰ ਇਕੱਲਾ ਰੈਂਟ ਤੇ ਮਿਲਦਾ ਤੇ ਚਾਰ ਹਜ਼ਾਰ ਨੜਿਨਵੇਂ ਵਿੱਚ ਅਸੀਂ ਪੀਸ ਦੇ ਰਹੇ ਆ ਔਰ ਉਹਦੇ ਵਿੱਚ ਵੀ ਵੀਹ ਪਰਸੈਂਟ ਲੈਸ ਕਰ ਰਹੇ ਹਾਂ। ਜੈਕਟ ਦੇਖੋ ਕਿੰਨੀ ਸੋਹਣੀ ਬਣੀ ਆ, ਬਾਜ਼ੂ ਕਿੰਨੇ ਵਰਕ ਸੋਹਣੇ, ਬੈਕ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ ਔਰ ਨਾਲ ਪਲਾਜ਼ੋ ਦੇਖੋ ਕਿੰਨਾ ਪਿਆਰਾ ਬਣਿਆ। ਜੈਕਟ ਸੈੱਟ ਤੇ ਕਲਰ ਸਾਡੇ ਕੋਲ ਬਹੁਤ ਆ, ਰੀਜਨੇਬਲ ਵੈਰਾਈਟੀ ਰਹਿ ਚੁੱਕੀ ਆ। ਸਾਡੇ ਕੋਲ ਸਿਰਫ ਇਹੀ ਸਟਾਕ ਆ ਜਿਹਦੇ ਉੱਤੇ ਅਸੀਂ ਵੀਹ ਪਰਸੈਂਟ ਡਿਸਕਾਊਂਟ ਲਾਇਆ। ਤਾਂ ਕੋਟ ਦੇ ਵਿੱਚ ਤੁਸੀਂ ਚੈੱਕ ਕਰੋ ਕਿੰਨੀ ਡਿਜ਼ਾਈਨ, ਕਿੰਨੀ ਵੈਰਾਈਟੀ। ਪੂਰਾ ਚੈਲੰਜ ਕਰਕੇ ਕਹਿਣਾ ਮੈਂ, ਚਾਹੇ ਤੁਸੀਂ ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਦਿੱਲੀ, ਅੰਬਾਲਾ ਕਿਤੇ ਵੀ ਚਲੇ ਜਾਓ, ਜੋ ਵੈਰਾਈਟੀ Matu Shree Dastar ਅੰਕਲੋਂ ਬਾਘੇਪੁਰਾਣੇ ਕਿਤੇ ਨਹੀਂ ਮਿਲਣੀ।
ਦੇਖੋ, ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਵੱਖੋ ਵੱਖਰੋ ਰੇਂਜ, ਵੱਖੋ ਵੱਖਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਬਾਜ਼ਾਰ 'ਚ ਜੋ ਮਰਜ਼ੀ ਦਾ ਰੇਟ ਹੋਵੇ, ਪਰ ਅਸੀਂ ਤੁਹਾਨੂੰ ਆਹ ਪੱਚੀ ਸੌ ਰੁਪਏ 'ਚ ਦੇਵਾਂਗੇ। ਨਾਲੇ ਆਹ ਦੇਖੋ ਉੱਪਰ ਕਿੰਨਾ ਸੋਹਣਾ ਡਿਜ਼ਾਈਨ, ਕਿੰਨਾ ਸੋਹਣਾ ਵਰਕ ਹੋਇਆ। ਟੌਪ ਤਾਂ ਹੈਗਾ, ਫਰੰਟ ਹੈਵੀ ਆਹ। ਤੁਸੀਂ ਦੇਖੋ ਸ਼ਰਾਰੇ ਦੇ ਉੱਤੇ, ਪਲਾਜ਼ੋ ਦੇ ਉੱਤੇ ਵੀ ਬਹੁਤ ਸੋਹਣੀ ਕਢਾਈ ਕੱਢੀ। ਕੋਈ ਮਾਈ ਦਾ ਲਾਲ ਪੱਚੀ ਸੌ ਰੁਪਏ ਤੁਹਾਨੂੰ ਨਹੀਂ ਦੇ ਸਕਦਾ। ਸਾਡੇ ਕੋਲ ਆਓ, ਪੱਚੀ ਸੌ ਰੁਪਏ ਦੇ ਵਿੱਚ ਪੀਸ ਦੇਵਾਂਗੇ। ਇਸ ਤੋਂ ਇਲਾਵਾ ਆਹ ਵਾਲੀ ਚੀਜ਼ ਦੇਖੋ, ਆਹ ਤੁਹਾਨੂੰ ਅਸੀਂ ਦੇਵਾਂਗੇ ਬਾਈ ਸੌ ਪੰਜਾਹ ਰੁਪਏ ਦਾ। ਫਰੰਟ ਵੀ ਹੈਵੀ, ਬੈਕ ਵੀ ਹੈਵੀ, ਸਿਰਫ ਬਾਈ ਸੌ ਪੰਜਾਹ ਰੁਪਏ 'ਚ ਲੈ ਜਾਓ। ਕਲਰ ਸਾਡੇ ਕੋਲ ਬਹੁਤ ਆ, ਡਿਜ਼ਾਈਨ ਸਾਡੇ ਕੋਲ ਬਹੁਤ ਆ, ਮਤਲਬ ਰੈਡੀਮੇਡ ਦੇ ਉੱਤੇ ਤਾਂ ਬਹੁਤ ਧੜੱਲੇਦਾਰ ਆਫਰਾਂ ਲਾਤੀਆਂ। ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ, ਇੱਕ ਹਫ਼ਤੇ ਦੀ ਸੇਲ ਆ।
ਦੇਖੋ ਜੀ, ਪਾਕਿਸਤਾਨੀ ਸੂਟ ਦਾ ਪੂਰਾ ਟ੍ਰੈਂਡ ਹੈ ਇਸ ਟਾਈਮ। ਲੌਂਗ ਸ਼ਰਟ ਦੇ ਨਾਲ ਬਾਜ਼ੂ ਹੈਂਡ ਵਰਕ, ਨਾਲ ਤੁਸੀਂ ਪਲਾਜੋ ਹੈਂਡ ਵਰਕ ਚੈੱਕ ਕਰੋ। ਪਾਕਿਸਤਾਨੀ ਸਟਾਈਲ ਵੀ ਦੇਣ ਜਾ ਰਹੇ ਹਾਂ ਅਸੀਂ ਬਾਜ਼ਾਰਾਂ ਦੇ ਵਿੱਚ ਜਿਹਦਾ ਦਸ ਹਜ਼ਾਰ ਤੋਂ ਘੱਟੋ ਘੱਟ ਪ੍ਰਾਈਸ ਆ। ਚੱਕੋ ਵੀਹ ਪਰਸੈਂਟ ਲੈਸ ਲਾ ਕੇ ਕੋਈ ਪੰਜ ਹਜ਼ਾਰ ਤੇ, ਕੋਈ ਸੱਤ ਹਜ਼ਾਰ ਤੇ, ਕੋਈ ਅੱਠ ਹਜ਼ਾਰ ਤੇ ਇਦਾਂ ਦੀਆਂ ਚੀਜ਼ਾਂ ਦੇ ਰਹੇ ਹਾਂ। ਤੁਸੀਂ ਵਰਕ ਚੈੱਕ ਕਰੋ, ਪਾਕਿਸਤਾਨੀ ਸਟਾਈਲ, ਚਾਹੇ ਦਬਕਾ ਵਰਕ ਦੇ ਵਿੱਚ ਲੈ ਲਓ, ਚਾਹੇ ਹੈਂਡ ਵਰਕ ਦੇ ਲੈ ਲਓ। ਓਰੀਜਨਲ ਪੀਸ ਕਰਾਚੀ ਦੇ ਤਿਆਰ ਹੋ ਕੇ ਮੰਗਵਾਏ ਆ ਬਾਘੇਪੁਰਾਣੇ ਦੇ ਵਿੱਚ। ਜੋ ਡਿਜ਼ਾਈਨਿੰਗ ਅਸੀਂ ਦੇ ਰਹੇ ਹਾਂ ਕਿਤੋਂ ਵੀ ਨਹੀਂ ਮਿਲਣੀ। ਚੈੱਕ ਕਰ ਲਓ ਤੁਸੀਂ, ਵਨ ਟਾਈਮ ਤੁਸੀਂ ਵਿਜ਼ਿਟ ਕਰਨਾ, ਉਦੋਂ ਬਾਅਦ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ, ਭਰਾਵਾਂ ਨੂੰ, ਮਿੱਤਰਾਂ ਨੂੰ, ਸਾਰਿਆਂ ਨੂੰ ਲੈ ਕੇ ਤੁਸੀਂ ਪਹੁੰਚਣਾ। ਆਹ ਚੈੱਕ ਕਰੋ, ਲਗਜ਼ਰੀ ਲੁੱਕ ਆ ਜੀ, ਫਰੰਟ ਬਣਿਆ ਹੋਇਆ, ਬੈਕ ਜ਼ਬਰਦਸਤ ਬਣੀ ਆ। ਤੁਸੀਂ ਚੀਜ਼ ਚੈੱਕ ਕਰੋ, ਪਲਾਜੋ ਵੀ ਵਰਕ ਦੇ ਨਾਲ ਬਣਿਆ, ਜਿਹਦਾ ਮਾਰਕੀਟ ਪ੍ਰਾਈਸ ਹੈ ਵੀਹ ਹਜ਼ਾਰ ਰੁਪਏ, ਅਸੀਂ ਦੇਣ ਜਾ ਰਹੇ ਹਾਂ ਸਿਰਫ ਦਸ ਹਜ਼ਾਰ ਦਾ, ਉਹਦੇ ਵਿੱਚੋਂ ਵੀ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ।
ਦੇਖੋ ਜੀ, ਕੋਈ ਮੰਗਦਾ ਇਹਦਾ ਪੰਦਰਾਂ ਹਜ਼ਾਰ ਰੁਪਈਆ ਆ ਪ੍ਰੋਪਰ ਤੁਸੀਂ ਦੇਖੋ, ਕੋਈ ਮੰਗਦਾ ਇਹਦਾ ਬਾਰਾਂ ਹਜ਼ਾਰ ਰੁਪਈਆ, ਕੋਈ ਮੰਗਦਾ ਤੇਰਾਂ ਹਜ਼ਾਰ ਰੁਪਈਆ। ਫਰੰਟ ਵੀ ਦੇਖੋ, ਬੈਕ ਵੀ ਚੈੱਕ ਕਰ ਲਓ, ਪਰ ਸਾਡਾ ਰੇਟ ਕੀ ਹੈਗਾ? ਸਿਰਫ ਪੰਤਾਲੀ ਸੌ ਰੁਪਏ ਚ, ਪੰਤਾਲੀ ਸੌ, ਪੰਤਾਲੀ ਸੌ ਰੁਪਏ ਦੇ ਵਿੱਚ ਇਦਾਂ ਦੀ ਲਗਜ਼ਰੀ ਡਰੈਸ ਤੁਹਾਨੂੰ ਅਸੀਂ ਦੇ ਦੇਣੀ ਆ। ਫਿਰ ਤੁਸੀਂ ਆ ਦੇਖੋ, ਬਹੁਤ ਤੁਸੀਂ ਫੰਕਸ਼ਨਾਂ 'ਤੇ ਜਾਂਦੇ ਹੋ, ਪਾਰਟੀਆਂ ਦੇ, ਜਾਗੋਆਂ ਤੇ ਜਾਂਦੇ ਹੋ, ਉੱਥੇ ਇਦਾਂ ਦੀਆਂ ਡਰੈਸ ਕੋਡ ਬਹੁਤ ਚੱਲਦੇ ਆ। ਇਹਦਾ ਰੇਟ ਹੈਗਾ ਸਿਰਫ ਪੰਜ ਹਜ਼ਾਰ ਰੁਪਈਆ। ਆਹ ਤੁਸੀਂ ਚੈੱਕ ਕਰ ਲਓ, ਇਹ ਤੁਹਾਨੂੰ ਅਸੀਂ ਦਵਾਂਗੇ ਬਵੰਜਾ ਸੌ ਰੁਪਏ ਦੇ ਵਿੱਚ। ਜੇ ਤੁਸੀਂ ਚਾਹੁੰਦੇ ਵੀ ਉਦੋਂ ਵੀ ਉੱਪਰਲੀ ਰੇਂਜ ਲੈਣੀ ਆ, ਬਾਜ਼ਾਰ ਦਾ ਰੇਟ ਹੈਗਾ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਇੱਦਾਂ ਰੇਟ ਚੱਲਦੇ ਆ, ਪਰ ਅਸੀਂ ਤੁਹਾਨੂੰ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਹੈਵੀ ਸ਼ਰਾਰੇ, ਗਰਾਰੇ, ਪਲਾਜੋ ਡਰੈਸਾਂ ਦੇ ਦੇਣੀਆਂ ਹੈਗੀਆਂ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਮਤਲਬ ਅੱਠ ਸੌ ਰੁਪਏ ਤੋਂ ਸਾਡੇ ਕੋਲ ਡਰੈਸ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਤੁਹਾਡੀ ਬਜਟ ਆ, ਜਿੱਦਾਂ ਦਾ ਟੇਸਟ ਆ, ਤੁਹਾਨੂੰ ਅਸੀਂ ਦੇ ਦੇਣਾ।
ਦੇਖੋ ਜੀ, ਹੁਣ ਇੱਕ ਲੱਖ ਰੁਪਏ ਵਾਲਾ ਲਹਿੰਗਾ ਸਿਰਫ ਦੇਣ ਜਾ ਰਹੇ ਹਾਂ ਤੀਹ ਹਜ਼ਾਰ 'ਚ। ਹਾਂਜੀ, ਧਿਆਨ ਨਾਲ ਸੁਣ ਲਓ, ਇੱਕ ਲੱਖ ਵਾਲਾ ਲਹਿੰਗਾ ਤੀਹ ਹਜ਼ਾਰ ਰੁਪਏ ਦੇ ਵਿੱਚ।
ਹੁਣ ਇਹਦਾ ਪਹਿਲਾਂ ਤਾਂ ਤੁਸੀਂ ਦੁਪੱਟਾ ਚੈੱਕ ਕਰ ਲਓ। ਇਹ ਨਹੀਂ ਵੀ ਅਸੀਂ ਗੱਲਾਂ ਕੈਮਰੇ ਮੂਹਰੇ ਹੋਰ ਕਹਿੰਦੇ ਦਿਖਾਉਣੇ ਹੋ ਰਹੇ ਹਾਂ। ਆਹ ਦੇਖੋ, ਪ੍ਰੋਪਰ ਇਹਦਾ ਘੇਰਾ ਚੈੱਕ ਕਰ ਲਓ, ਕੱਲਾ ਕੱਲਾ ਇਹਦੇ ਤੇ ਹੋਇਆ ਕੰਮ ਚੈੱਕ ਕਰ ਲਓ। ਇੱਕ ਲੱਖ ਵਾਲਾ ਬਾਕੀ ਇਹ ਲਹਿੰਗਾ ਬਾਜ਼ਾਰ 'ਚ ਵਿਕਦਾ, ਪਰ ਸਾਡੇ ਕੋਲ ਲੈ ਜਾਓ ਤੀਹ ਹਜ਼ਾਰ ਰੁਪਏ 'ਚ। ਮਤਲਬ ਕੱਲਾ ਇੱਕ ਲਹਿੰਗੇ ਪਿੱਛੇ ਤੁਹਾਡਾ ਅਸੀਂ ਸੱਤਰ ਹਜ਼ਾਰ ਰੁਪਈਆ ਬਚਾ ਰਹੇ ਹਾਂ। ਫਲੇਅਰ ਦੀ ਗੱਲ ਕਰਨੀ ਆ, ਦੇਖੋ ਪ੍ਰੋਪਰ ਦੇਖੋ। ਇਹ ਅਸੀਂ ਤੁਹਾਨੂੰ ਜਸਟ ਟ੍ਰੇਲਰ ਦਿਖਾ ਰਹੇ ਹਾਂ। ਵੈਸੇ ਸਾਡੇ ਕੋਲ ਲਹਿੰਗਾ ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਰੁਪਏ ਦਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ, ਜਿੱਦਾਂ ਦਾ ਟੇਸਟ ਚਾਹੀਦਾ ਉਹ ਦੇਵਾਂਗੇ। ਲੱਖ ਰੁਪਏ ਲਹਿੰਗਾ ਉਹ ਦੇਵਾਂਗੇ ਜਿਹੜਾ ਬਾਜ਼ਾਰ 'ਚ ਦੋ ਦੋ ਢਾਈ ਢਾਈ ਲੱਖ ਰੁਪਏ ਦਾ ਮਿਲਦਾ ਤੁਹਾਨੂੰ।
ਦੇਖੋ ਜੀ, ਰੰਗਾਂ ਵਿੱਚ ਹੀ ਲਹਿੰਗੇ ਚੈੱਕ ਕਰ ਲਓ, red, maroon, magenta, wine, purple, peacock, ਤੁਸੀਂ ਜਿੱਦਾਂ ਦੇ ਕਲਰ ਲੈਣੇ ਉਦਾਂ ਦੇ ਅਵੇਲੇਬਲ ਆ ਸਾਡੇ ਕੋਲ। ਪੰਜ ਹਜ਼ਾਰ ਸੱਤ ਹਜ਼ਾਰ ਤੋਂ ਲਹਿੰਗਾ ਰੈੱਡ ਵੈਡਿੰਗ ਹੈਵੀ ਸ਼ੁਰੂ ਹੋ ਜਾਂਦਾ ਵਾ। ਤੁਸੀਂ ਚੈੱਕ ਕਰ ਲਓ, ਲਗਜ਼ਰੀ ਪੀਸ ਹੈ। ਤੁਸੀਂ ਇੱਧਰ ਚੈੱਕ ਕਰੋ ਸਾਹਮਣੇ ਵਾਲੇ ਪਾਸੇ, ਬਹੁਤ ਹੀ ਜ਼ਬਰਦਸਤ ਯੂਨੀਕ ਪੀਸ ਹੈ। ਲਹਿੰਗਿਆਂ ਦੇ ਵਿੱਚ ਅਸੀਂ ਰੈਂਟ ਤੇ ਵੀ ਦਿੰਨੇ ਆ, ਜਿਹੜਾ ਬਾਜ਼ਾਰਾਂ 'ਚ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੈਂਟ, ਅਸੀਂ ਪੰਜ ਹਜ਼ਾਰ ਸੱਤ ਹਜ਼ਾਰ 'ਚ ਜਿਹੜਾ ਅਸੀਂ ਰੈਂਟ।
ਸੋ ਤੁਸੀਂ ਆਹ ਚੈੱਕ ਕਰੋ, ਦੇਖੋ ਸਾਡੇ ਕੋਲ ਲਗਜ਼ਰੀ ਜਿੱਦਾਂ ਦੀ ਮਰਜ਼ੀ ਵੈਰਾਈਟੀ ਲਓ, ਬਹੁਤ ਸੋਹਣਾ ਦੇਖੋ ਸੁਪਰ ਡਿਜ਼ਾਈਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਲੈਕ ਦੇ ਵਿੱਚ ਲੈ ਲਓ, ਆਹ ਦੇਖ ਲਓ। ਅੰਦਰ ਵੀ ਮੈਂ ਕਹਿੰਦਾ ਇੱਕ ਤੁਸੀਂ ਗੇੜਾ ਮਾਰ ਲਓ। ਅੱਜ ਦੀ ਵੀਡੀਓ ਸਪੈਸ਼ਲੀ ਤੁਹਾਨੂੰ ਅਸੀਂ ਰੈਡੀਮੇਡ ਦੇ ਉੱਤੇ ਬਣਾ ਕੇ ਦੇ ਰਹੇ ਹਾਂ, ਕਿਉਂਕਿ ਸਾਡੇ ਕੋਲ ਰੈਡੀਮੇਡ ਦੀ ਕਲੈਕਸ਼ਨ ਬਹੁਤ ਜ਼ਿਆਦਾ ਹੈਗੀ ਆ। ਜਿਹੜੇ ਸਾਡੇ ਸ਼ਹਿਰੀ ਕਸਟਮਰ ਆ, ਮੋਹਾਲੀ, ਚੰਡੀਗੜ੍ਹ, ਦਿੱਲੀ ਵੱਲ ਨੂੰ ਭੱਜਦੇ, ਉਹਨਾਂ ਨੂੰ ਜਾਣ ਦੀ ਲੋੜ ਨਹੀਂ, ਸਾਡੇ ਕੋਲ ਆ ਜਾਓ। ਸਾਡੇ ਕੋਲ ਬਹੁਤ ਸੋਹਣੀਆਂ ਆਈਟਮਾਂ, ਤੁਹਾਡਾ ਰੂਹ ਖੁਸ਼ ਕਰਕੇ ਭੇਜਾਂਗੇ। ਤੁਹਾਡੀ ਹਾਈਟ ਵੱਡੀ ਆ, ਤੁਸੀਂ ਉੱਚੇ ਲੰਮੇ ਹੋ, ਹਰ ਕਿਸੇ ਦੇ ਲਈ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਆਰਟੀਕਲ ਤੁਹਾਨੂੰ ਅਸੀਂ ਦੇ ਰਹੇ ਹਾਂ, ਤੁਹਾਨੂੰ ਖੁਸ਼ ਕਰਕੇ ਭੇਜਾਂਗੇ। ਜਿਹੜੀ ਮਰਜ਼ੀ ਆਈਟਮ ਲੈ ਲਓ। ਜੇ ਮੰਨ ਲਓ ਕੋਈ ਦਸ ਹਜ਼ਾਰ ਦਾ ਪੀਸ ਆ, ਤੁਹਾਨੂੰ ਅਸੀਂ ਅੱਠ ਹਜ਼ਾਰ ਰੁਪਏ ਦੇਵਾਂਗੇ। ਜੇ ਕੋਈ ਵੀਹ ਹਜ਼ਾਰ ਦਾ ਪੀਸ ਆ, ਤੁਹਾਨੂੰ ਅਸੀਂ ਸੋਲਾਂ ਹਜ਼ਾਰ ਦੇਵਾਂਗੇ। ਵੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਦੇਵਾਂਗੇ।
ਦੇਖੋ ਜੀ, ਲਗਜ਼ਰੀ ਸਟਾਈਲ ਹੈ, ਵੈਸਟਰਨ ਸਟਾਈਲ ਹੈ, ਗੁਜਰਾਤ ਸਟਾਈਲ ਹੈ, ਜਿੱਦਾਂ ਦੇ ਮਰਜ਼ੀ ਸਟਾਈਲ ਲੈ ਲਓ ਤੁਸੀਂ। ਦੇਖੋ ਕਿੰਨਾ ਪਿਆਰਾ ਡਰੈਸ ਬਣੀ ਹੋਈ ਹੈ। ਤੁਸੀਂ ਲਹਿੰਗਾ ਆਹ ਚੈੱਕ ਕਰ ਲਓ, ਪ੍ਰਿੰਟਡ ਦੇ ਨਾਲ ਸ਼ਿਮਰ ਬੇਸ ਦੇ ਉੱਤੇ ਚੈੱਕ ਕਰ ਲਓ, ਚਾਹੇ ਤੁਸੀਂ ਆਹ ਡਿਜੀਟਲ ਪੀਸ ਚੈੱਕ ਕਰ ਲਓ, ਆਹ ਸ਼ਿਮਰ ਬਰੋਕੇਟ ਦੇ ਵਿੱਚ ਬਣਿਆ ਹੋਇਆ। ਤੁਸੀਂ ਚੀਜ਼ਾਂ ਚੈੱਕ ਕਰੋ, ਲਹਿੰਗਿਆ ਚੋਲੀ ਦੇ ਵਿੱਚ ਹੀ ਸਾਡੇ ਕੋਲ ਬਹੁਤ ਟੌਪ ਕਲਾਸ ਦੀ ਵੈਰਾਈਟੀ ਹੈ। ਜੋ ਅਸੀਂ ਕੁਆਲਿਟੀ ਦਿਖਾ ਰਹੇ ਹਾਂ, ਜੋ ਅਸੀਂ ਰੇਟ ਦੱਸ ਰਹੇ ਹਾਂ, ਚੈਲੰਜ ਕਰਕੇ ਕਹਿੰਦੇ ਹਾਂ, ਉਹ ਰੇਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ।
ਸੋ ਆਹ ਦੇਖੋ ਜੀ, ਬੜੀਆਂ ਸਿਲੈਕਟਡ ਚੀਜ਼ਾਂ ਜਿਹੜੀਆਂ ਕੁੜੀਆਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਕੇ ਲੱਖਾਂ ਰੁਪਈਆ ਆਪਣੇ ਵੇਸਟ ਕਰਦੀਆਂ, ਉਹਨਾਂ ਨੂੰ ਦੱਸ ਦੱਸ ਰਹੇ ਹਾਂ। ਇਹਦਾ ਪ੍ਰਾਈਸ ਪਤਾ ਕੀ ਆ? ਬਾਜ਼ਾਰ 'ਚ ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ, ਸਾਡਾ ਰੇਟ ਹੈਗਾ ਸਿਰਫ ਪਚਾਨਵੇਂ ਸੌ ਰੁਪਏ, ਨੌਂ ਹਜ਼ਾਰ ਪੰਜ ਸੌ, ਪਚਾਨਵੇਂ ਸੌ ਰੁਪਏ ਦੇ ਵਿੱਚ ਇਦਾਂ ਦੀਆਂ ਤੁਹਾਨੂੰ ਅਸੀਂ ਲਗਜ਼ਰੀ ਡਰੈਸ ਦੇ ਦੇਣੀ ਹੈਗੀਆਂ। ਆਹ ਦੇਖੋ ਤੁਸੀਂ, ਹੋਰ ਵੀ ਦੇਖੋ, ਮਤਲਬ ਸਾਡੇ ਕੋਲ ਸਿਲੈਕਟਡ ਸਿਲੈਕਟਡ ਪੀਸ ਆ, ਟੌਪ ਦੀਆਂ ਆਈਟਮਾਂ ਜੋ ਤੁਸੀਂ ਕਿਤੋਂ ਵੀ ਤੁਹਾਨੂੰ ਨਹੀਂ ਮਿਲਣੀਆਂ, ਇੱਥੋਂ ਆ ਕੇ ਤੁਹਾਨੂੰ ਅਸੀਂ ਲੈ ਦੇਣੀਆਂ ਆ। ਰੇਟ ਸਾਡੇ ਬਹੁਤ ਘੱਟ ਆ, ਘੱਟ ਰੇਟ ਤਾਂ ਹੈਗੇ, ਉਹਦੇ ਉੱਤੇ ਵੀ ਵੀਹ ਪਰਸੈਂਟ ਡਿਸਕਾਊਂਟ। ਆਹ ਲਓ ਪਚਾਸੀ ਸੌ ਰੁਪਏ 'ਚ, ਕਿਸੇ ਨੇ ਪਚਾਸੀ ਸੌ ਰੁਪਏ ਤੁਹਾਨੂੰ ਰੈਂਟ ਤੇ ਇਹ ਨਹੀਂ ਦੇਣੀ, ਪਰ ਅਸੀਂ ਤੁਹਾਨੂੰ ਮੁੱਲ ਦੇ ਦਿਆਂਗੇ। ਛੇਤੀ ਆ ਜਾਓ, ਬਹੁਤ ਸਾਰੀ ਸਾਡੇ ਕੋਲ ਕਲੈਕਸ਼ਨ ਹੈਗੀ ਆ। Matu Shree Dastar ਸਟੋਰ ਦਾ ਨਾਮ ਆ ਅੰਕਲ ਓਮ, Baghapurana ਮੋਗਾ ਰੋਡ ਦੇ ਉੱਤੇ, ਖੁੱਲੀ ਡੁੱਲੀ ਪਾਰਕਿੰਗ ਆ, ਲਗਜ਼ਰੀ ਸਟੋਰ ਆ, ਸੂਟ ਬਹੁਤ ਸੁਪਰ ਹੈਗੇ ਆ ਬਹੁਤ, ਉਹਦੇ ਉੱਤੇ ਵੀ ਆਫਰਸ ਚੱਲ ਰਹੀਆਂ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀ, ਸਾਰਿਆਂ ਦੇ ਉੱਤੇ ਬਹੁਤ ਧੜੱਲੇ ਦਾ ਆਫ ਨਾ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.